ਜੈ ਮਸੀਹ ਦੀ। ਆਓ ਆਪਾਂ ਸਾਰੇ ਜਾਣੇ ਰਲ ਕੇ ਪ੍ਰਭੂ ਦੇ ਚਰਨਾਂ ਵਿੱਚ ਬੈਠ ਕੇ ਵਚਨ ਪੜ੍ਹਦੇ ਹਾਂ। ਫਿਲਿੱਪੀਆਂ ਚੌਥਾ ਅਧਿਆਇ ਦੀ ਇੱਕ ਦੀ ਸੱਤ। ਪੌਲੁਸ ਆਪਣੇ ਪਿਆਰੇ ਭਰਾਵਾਂ ਨੂੰ ਸੰਬੋਧਨ ਕਰਦਾ ਹੈ ਅਤੇ ਉਹਨਾਂ ਨੂੰ ਪ੍ਰਭੂ ਵਿੱਚ ਦ੍ਰਿੜ ਰਹਿਣ ਦੀ ਤਾਕੀਦ ਕਰਦਾ ਹੈ। ਉਹ ਕਲੀਸਿਯਾ ਦੀਆਂ ਦੋ ਔਰਤਾਂ ਯਹੂਦੀਆ ਅਤੇ ਸੰਤੋਖੇ ਵਿਚਕਾਰ ਏਕਤਾ ਦੀ ਬੇਨਤੀ ਕਰਦਾ ਹੈ। ਉਹ ਇੱਕ ਸੱਚੇ ਸਾਥੀ ਨੂੰ ਵੀ ਬੇਨਤੀ ਕਰਦਾ ਹੈ ਕਿ ਉਹ ਇਹਨਾਂ ਔਰਤਾਂ ਦੀ ਮਦਦ ਕਰੇ ਜਿਨ੍ਹਾਂ ਦੇ ਨਾਮ ਜੀਵਨ ਦੀ ਪੁਸਤਕ ਵਿੱਚ ਲਿਖੇ ਹੋਏ ਹਨ। ਪ੍ਰਭੂ ਵਿੱਚ ਸਦਾ ਆਨੰਦ ਕਰੋ। ਉਸ ਦੇ ਹੁਕਮ 'ਤੇ ਜ਼ੋਰ ਦਿਓ ਅਤੇ ਇਸ ਨੂੰ ਵਿਸ਼ਵਾਸੀਆਂ ਨੂੰ ਇਹ ਵੀ ਹਦਾਇਤ ਦਿੰਦਾ ਹੈ ਕਿ ਉਹਨਾਂ ਨੂੰ ਨਰਮਾਈ ਅਤੇ ਸੰਜਮ ਸਭਨਾਂ ਮਨੁੱਖਾਂ ਦੇ ਪ੍ਰਗਟ ਹੋਵੇ, ਕਿਉਂਕਿ ਪ੍ਰਭੂ ਨੇੜੇ ਹੈ। ਵਿਸ਼ਵਾਸੀਆਂ ਨੂੰ ਕਿਹਾ ਜਾਂਦਾ ਹੈ ਕਿ ਕਿਸੇ ਵੀ ਗੱਲ ਦੀ ਚਿੰਤਾ ਨਾ ਕਰੋ, ਇਸ ਦੀ ਬਜਾਏ ਹਰ ਹਾਲਤ ਵਿੱਚ ਉਹਨਾਂ ਨੂੰ ਪ੍ਰਾਰਥਨਾ ਅਤੇ ਬੇਨਤੀ ਨਾਲ ਧੰਨਵਾਦ ਸਹਿਤ ਆਪਣੀਆਂ ਅਰਦਾਸਾਂ ਪਰਮੇਸ਼ਵਰ ਦੇ ਅੱਗੇ ਪੇਸ਼ ਕਰਨੀਆਂ ਚਾਹੀਦੀਆਂ ਹਨ। ਇਸ ਅਭਿਆਸ ਦਾ ਨਤੀਜਾ ਪਰਮੇਸ਼ਵਰ ਦੀ ਸ਼ਾਂਤੀ, ਜੋ ਸਾਰੀ ਸਮਝ ਤੋਂ ਪੂਰੇ ਪੂਰਾ ਹੈ, ਜੋ ਮਸੀਹ ਵਿੱਚ ਉਹਨਾਂ ਦੇ ਮਨਾਂ ਅਤੇ ਸੋਚਾਂ ਦੀ ਰਾਖੀ ਕਰੇਗਾ। ਸਾਰਿਆਂ ਨੂੰ ਇਹ ਬਚਨ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦੇਣਾ। ਇਹਨਾਂ ਬਚਨਾਂ ਦੁਆਰਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਣ। ਆਮੀਨ।